ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ mercedes ਬੈਂਜ਼ ਗੱਡੀ ਵਿਕਾਊ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਇੱਕ ਸੌ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ, V I P number, sunroof, area Fatehgarh Sahib. ਬਾਹਰ ਜਾਣਾ ਜੀ, ਇਸ ਕਰਕੇ ਗੱਡੀ ਵੇਚ ਰਹੇ ਨੇ। ਨੰਬਰ ਸਕਰੀਨ ਤੇ ਨੋਟ ਕਰ ਲਓ। ਰੇਟ ਵੀਰ ਨੇ ਦੱਸਿਆ ਨਹੀਂ, ਪੰਦਰਾਂ ਮਾਡਲ ਗੱਡੀ ਹੈ ਜੀ। ਰੇਟ ਵਗੈਰਾ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਛਿਆਸੀ ਨੌ ਸੌ ਛਿਆਨਵੇਂ ਤਿੰਨ ਜ਼ੀਰੋ ਉਨਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ, ਦੋ ਹਜ਼ਾਰ ਪੰਦਰਾਂ ਮਾਡਲ, ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਸ਼ਕਤੀਮਾਨ ਦਾ ਸੁਪਰ ਸੀਡਰ ਵਿਕਾਊ ਹੈ ਜੀ, ਸੱਤ ਫੁੱਟਾ, ਦੋ ਹਜ਼ਾਰ ਤੇਈ ਮਾਡਲ, ਏਰੀਆ ਜੀਂਦ ਹਰਿਆਣਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਤੇਈ ਮਾਡਲ ਹੈ, ਇੱਕ ਲੱਖ ਸੱਠ ਹਜ਼ਾਰ ਰੇਟ ਮੰਗਿਆ ਜੀ। ਏਰੀਆ ਜੀਂਦ ਹਰਿਆਣਾ। ਸ਼ਕਤੀਮਾਨ ਦਾ ਸੁਪਰ ਸੀਡਰ ਵਿਕਾਊ ਹੈ ਜੀ, ਸੱਤ ਫੁੱਟਾ, ਨੜਿਨਵੇਂ ਨੌ ਸੌ ਪੰਦਰਾਂ ਚੌਦਾਂ ਪੰਜ ਸੌ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਦੂਜੇ ਸੂਏ ਸੱਜਰ ਸੂਈ jhoty ਵਿਕਾਊ ਹੈ ਜੀ, ਦੁੱਧ ਚੌਦਾਂ ਲੀਟਰ, ਏਰੀਆ ਪਿੰਡ ਪੁਟਾਲ ਖੁਰਦ। ਪਚਾਨਵੇਂ ਜ਼ੀਰੋ ਸੋਲਾਂ ਇਕੱਤੀ ਛੇ ਸੌ ਤਰੇਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਕਰਨਾ ਕੀ ਹੈ, ਪੰਜ ਤੋਂ ਸੱਤ ਫੋਟੋਆਂ ਤੇ ਪੂਰੀ ਵਧੀਆ ਵੀਡੀਓ ਬਣਾ ਕੇ ਭੇਜਣੀ ਹੈ ਜੀ। ਜੇਕਰ ਕੋਠੀ ਮਕਾਨ ਦੀ ਹੈ ਤਾਂ ਗੇਟ ਤੋਂ ਲੈ ਕੇ ਸਾਰੀ ਵੀਡੀਓ ਬਣਾਉਣੀ ਹੈ। ਜੇਕਰ ਤੁਹਾਡੀ ਜ਼ਮੀਨ ਦੀ ਐਡ ਹੈ ਤਾਂ ਤੁਸੀਂ ਜ਼ਮੀਨ ਦੇ ਵਿੱਚ ਪਾਣੀ ਦਾ ਕਿਸੇ ਸਾਧਨ, ਕੋਈ ਰੋਡ ਵਗੈਰਾ ਲੱਗਦਾ, ਸਾਰੀ ਵੀਡੀਓ ਬਣਾ ਕੇ ਸਾਨੂੰ WhatsApp ਕਰ ਸਕਦੇ ਹੋ। jhoty ਵਿਕਾਊ ਹੈ ਜੀ, ਜਮਾਂਦਰੂ ਦੋ ਥਣੀ jhoty ਹੈ, ਇੱਕ ਹਫਤਾ ਸੂਣ ਚ ਰਹਿੰਦਾ, ਸੂਣ ਵਾਲੀ ਹੈ, ਦੁੱਧ ਰਿਕਾਰਡ ਚੌਦਾਂ ਲੀਟਰ, ਏਰੀਆ ਪਿੰਡ ਮੌਜੀਆ ਮਾਨਸਾ। ਦੂਜੇ ਸੂਏ ਸੂਣਾ ਜੀ, ਦੂਜੇ ਸੂਏ ਸੂਣਾਗਾ ਜੀ। ਜਮਾਂਦਰੂ ਦੋ ਥਣ ਨੇ, ਇੱਕ ਹਫਤਾ ਹਜੇ ਬਾਕੀ ਹੈ, ਪਿੰਡ ਮੌਜੀਆ ਮਾਨਸਾ, ਦੁੱਧ ਰਿਕਾਰਡ ਚੌਦਾਂ ਲੀਟਰ। ਚੁਰਾਨਵੇਂ ਇੱਕ ਸੌ ਅਠੱਤਰ ਬੱਤੀ ਦੋ ਸੌ ਚੁਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੂਣ ਵਾਲੀ jhoty ਹੈ ਜਿਹੜੀ ਖਰੀਦ ਸਕਦੇ ਹੋ ਜੀ। ਜਮਾਂਦਰੂ ਦੋ ਥਣੀ jhoty ਇਹ। ਇਲੈਕਟਰਾ bullet ਵਿਕਾਊ ਆ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਬਾਈ ਹਜ਼ਾਰ ਚੱਲਿਆ ਹੋਇਆਗਾ ਜੀ, ਏਰੀਆ ਪਿੰਡ ਗੇਲੇਵਾਲਾ ਸਮਰਾਲਾ, ਰੇਟ ਇੱਕ ਲੱਖ ਦਸ ਹਜ਼ਾਰ, ਕੰਡੀਸ਼ਨ ਜਮਾ ਓਕੇ A to Z, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਬਾਈ ਹਜ਼ਾਰ ਚੱਲਿਆਗਾ। ਅਠਾਨਵੇਂ ਸੱਤ ਸੌ ਤਿਰਾਸੀ ਬਿਆਸੀ ਛੇ ਸੌ ਛਿਆਹਠ, ਅਠਾਨਵੇਂ ਸੱਤ ਸੌ ਤਿਰਾਸੀ ਬਿਆਸੀ ਛੇ ਸੌ ਛਿਆਹਠ ਇਸ ਨੰਬਰ ਤੇ ਫੋਨ ਕਰਕੇ ਇਲੈਕਟਰਾ bullet ਦੋ ਹਜ਼ਾਰ ਅੱਠ ਮਾਡਲ, ਬਾਈ ਹਜ਼ਾਰ ਚੱਲਿਆ ਹੋਇਆ, ਇੱਕ ਲੱਖ ਦਸ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ 'ਚ ਵੀ ਦੇਖ ਸਕਦੇ ਹੋ। ਪਨੇਸਰ ਕੰਪਨੀ ਦਾ rotavator ਵਿਕਾਊ ਹੈ ਜੀ। ਪਨੇਸਰ ਕੰਪਨੀ ਦਾ rotavator ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ, ਬਿਆਸੀ ਹਜ਼ਾਰ ਰੁਪਏ ਰੇਟ ਰੱਖੇ ਗਿਆ, ਏਰੀਆ ਪਿੰਡ ਗੁਰਮਨ ਬਰਨਾਲਾ।
ਨੜਿਨਵੇਂ ਅੱਠ ਸੌ ਤਿਰਾਸੀ ਉਨੱਤੀ ਛੇ ਸੌ ਸੱਤ, ਨੜਿਨਵੇਂ ਅੱਠ ਸੌ ਤਿਰਾਸੀ ਉਨੱਤੀ ਛੇ ਸੌ ਸੱਤ ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ, ਜਿੱਥੇ ਵੀ ਤੁਸੀਂ ਕੋਈ ਵੀ ਚੀਜ਼ ਦੇਖੀ ਹੁੰਦੀ ਹੈ ਜੀ, ਉੱਥੇ ਵੀਡੀਓ ਨੂੰ ਰੋਕ ਲਿਆ ਕਰੋ ਤੇ ਉਹਦਾ ਸਕਰੀਨਸ਼ਾਟ ਲੈ ਲਿਆ ਕਰੋ। ਉੱਪਰ ਦਿੱਤੇ ਨੰਬਰ ਮਾਲਕਾਂ ਦੇ ਹੁੰਦੇ ਨੇ, ਉਹਨਾਂ 'ਚ ਗੱਲ ਕਰਿਆ ਕਰੋ ਜੀ। ਇਹ ਨੰਬਰ ਸਾਡਾ WhatsApp ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ add ਕਰਵਾਉਣ ਦੇ ਲਈ WhatsApp number ਹੈ ਜੀ ਸਾਡਾ, ਉੱਤੇ ਦਿੱਤੇ ਨੰਬਰ ਤੇ ਗੱਲ ਕਰਿਆ ਕਰੋ। swaraj ਅੱਠ ਸੌ ਪਚਵੰਜਾ tractor ਵਿਕਾਊ ਆ, ਦੋ ਹਜ਼ਾਰ ਇੱਕ model, power steering, rate ਦੋ ਲੱਖ ਸੱਤਰ ਹਜ਼ਾਰ, ਏਰੀਆ ਟਾਂਡਾ, ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ। ਤੁਸੀਂ ਵੀ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਐਡ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ, ਜਿਹਦੇ ਵਿੱਚ ਕੰਡੀਸ਼ਨ ਸਾਫ਼ ਪਤਾ ਚੱਲ ਸਕਦੀ ਹੈ। ਬਹੁਤ ਵਧੀਆ ਵੀਡੀਓ ਬਣਾਈ ਹੋਈ ਹੈ। swaraj ਅੱਠ ਸੌ ਪਚਵੰਜਾ tractor ਹੈ, ਦੋ ਹਜ਼ਾਰ ਇੱਕ model, power steering, rate ਦੋ ਲੱਖ ਸੱਤਰ ਹਜ਼ਾਰ, ਏਰੀਆ ਟਾਂਡਾ, ਪੰਜਾਬ ਨੰਬਰ ਹੈ ਜੀ। ਪਚਾਨਵੇਂ ਜ਼ੀਰੋ ਬਾਰਾਂ ਚੁਰਾਨਵੇਂ ਅੱਠ ਸੌ ਬੱਤੀ, ਪਚਾਨਵੇਂ ਜ਼ੀਰੋ ਬਾਰਾਂ ਚੁਰਾਨਵੇਂ ਅੱਠ ਸੌ ਬੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj ਅੱਠ ਸੌ ਪਚਵੰਜਾ tractor ਦੋ ਹਜ਼ਾਰ ਇੱਕ ਮਾਡਲ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਤਾਰਾ ਸਿੰਘ ਬਿਲਗਾ ਦੀ ਬਣੀ ਪੁਰਾਣੀ ਟਰਾਲੀ ਚਾਹੀਦੀ ਹੈ ਇਸ ਵੀਰ ਨੂੰ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ ਵੀਰ ਦਾ ਨੋਟ ਕਰ ਲਓ ਜੀ, ਇਸ ਨੰਬਰ ਤੇ ਸੰਪਰਕ ਕਰੋ। ਸੋਲਾਂ ਬਾਈ ਸੱਤ ਦੀ ਟਰਾਲੀ ਹੋਵੇ, ਤਾਰਾ ਸਿੰਘ ਬਿਲਗਾ ਦੀ ਬਣੀ ਪੁਰਾਣੀ ਟਰਾਲੀ ਚਾਹੀਦੀ ਹੈ। ਸਤਾਨਵੇਂ ਅੱਠ ਸੌ ਸੋਲਾਂ ਚੌਵੀ ਚਾਰ ਸੌ ਉਨਾਸੀ ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਕਰੋ। ਲਾਈਟਾਂ ਵਿਕਾਊ ਨੇ ਜੀ, ਸਾਰੇ ਸਾਈਜ਼ ਮਿਲ ਜਾਣਗੇ, ਏਰੀਆ ਬਠਿੰਡਾ। ਲਾਈਟਾਂ ਵਿਕਾਊ ਨੇ ਜੀ, ਸਾਰੇ ਸਾਈਜ਼ ਉਪਲਬਧ ਨੇ, ਏਰੀਆ ਬਠਿੰਡਾ। ਵਧੇਰੇ ਜਾਣਕਾਰੀ ਲਈ ਦਿੱਤੇ ਨੰਬਰ ਤੇ ਸੰਪਰਕ ਕਰੋ। ਛਿਆਨਵੇਂ ਚਾਰ ਸੌ ਇਕਾਹਠ ਸਤੱਤਰ ਦੋ ਸੌ ਅਠਾਸੀ, ਛਿਆਨਵੇਂ ਚਾਰ ਸੌ ਇਕਾਹਠ ਸਤੱਤਰ ਦੋ ਸੌ ਅਠਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲਾਈਟਾਂ ਨੇ ਜਿਹੜੀਆਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਗਾਂ ਵਿਕਾਊ ਹੈ ਜੀ, ਰੇਟ ਹੈ ਸਤਾਈ ਹਜ਼ਾਰ, ਏਰੀਆ ਜੀ ਰਾਏਕੋਟ, ਸਤਾਈ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਗਾਂ ਵਿਕਾਊ ਆ, ਰਾਏਕੋਟ ਏਰੀਆ ਜੀ। ਚੁਰਾਸੀ ਤਿੰਨ ਸੌ ਪਚੱਤਰ ਚੁਹੱਤਰ ਇੱਕ ਸੌ ਨੱਬੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ ਸਤਾਈ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜੇ ਵੀ ਵੀਰ ਜ਼ਮੀਨਾਂ ਪਲਾਟਾਂ ਦੀ ਐਡ ਕਰਵਾਉਂਦੇ ਨੇ ਉਹ ਵੀਡੀਓ ਪੂਰੀ ਬਣਾ ਕੇ ਭੇਜਿਆ ਕਰੋ। ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੇ ਹੋ ਜਾਂ ਖੇਤੀਬਾੜੀ ਵਾਲੇ ਸੰਦ ਨੇ ਤੁਹਾਡੇ, ਗੱਡੀਆਂ, ਕੋਈ ਵੀ ਐਡ ਹੈ ਤਾਂ ਤੁਸੀਂ ਉਹਦੀ ਨਾ ਵੀਡੀਓ ਪੂਰੀ ਬਣਾ ਕੇ ਭੇਜਿਆ ਕਰੋ ਜੀ, ਤਾਂ ਕਿ ਕੰਡੀਸ਼ਨ ਵਗੈਰਾ ਵਧੀਆ ਦਿਖ ਸਕੇ। ਵੀਡੀਓ ਬਣਾ ਕੇ ਭੇਜਿਆ ਕਰੋ ਨਾਲ। ਬੀਟਲ ਨਸਲ ਦੀ ਪੱਠ ਵਿਕਾਊ ਆ, weight ਹੈ ਜੀ ਉਨੱਤੀ ਕੇਜੀ, ਏਰੀਆ ਮੌੜ ਮੰਡੀ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਬੀਟਲ ਨਸਲ ਦੀ ਪੱਠ ਵਿਕਾਊ ਆ, weight ਉਨੱਤੀ ਕਿਲੋ, ਏਰੀਆ ਮੌੜ ਮੰਡੀ। ਨੰਬਰ ਸਕਰੀਨ ਤੇ ਜੀ ਤੁਸੀਂ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੀਟਲ ਨਸਲ ਦੀ ਪੱਠ ਹੈ ਜਿਹੜੀ ਖਰੀਦ ਸਕਦੇ ਹੋ ਜੀ। ਨੰਬਰ ਹੈ ਜੀ ਪਚੱਤਰ ਅੱਠ ਸੌ ਚੁਰਾਨਵੇਂ ਪੰਜਾਹ ਅੱਠ ਸੌ ਸਤਾਨਵੇਂ, ਪਚੱਤਰ ਅੱਠ ਸੌ ਚੁਰਾਨਵੇਂ ਪੰਜਾਹ ਅੱਠ ਸੌ ਇਸ ਨੰਬਰ ਤੇ ਫੋਨ ਕਰਕੇ ਬੀਟਲ ਨਸਲ ਦੀ ਪੱਠ ਹੈ ਜਿਹੜੀ ਉਨੱਤੀ ਕਿਲੋ ਦੀ, ਮੌੜ ਮੰਡੀ ਏਰੀਏ ਦੇ ਵਿੱਚ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਅਰਜੁਨ bull ਦਾ ਕੱਟਾ ਵਿਕਾਊ ਹੈ ਜੀ, ਬਾਈ ਮਹੀਨਿਆਂ ਦਾ, ਰੇਟ ਪੰਜਾਹ ਹਜ਼ਾਰ, ਏਰੀਆ ਗਿੱਦੜਬਾਹਾ, ਗਿੱਦੜਬਾਹਾ ਏਰੀਆ ਜੀ, ਪੰਜਾਹ ਹਜ਼ਾਰ ਰੁਪਏ ਰੇਟ ਮੰਗਿਆ। ਬਾਈ ਮਹੀਨਿਆਂ ਦਾ ਅਰਜੁਨ bull ਦਾ ਕੱਟਾ ਵਿਕਾਊ ਹੈ ਜੀ। ਬਾਹਠ ਅੱਠ ਸੌ ਬੱਤੀ ਜ਼ੀਰੋ ਉਨਾਸੀ ਸਤਾਈ, ਬਾਹਠ ਅੱਠ ਸੌ ਬੱਤੀ ਜ਼ੀਰੋ ਉਨਾਸੀ ਸਤਾਈ, ਇਸ ਨੰਬਰ ਤੇ ਫੋਨ ਕਰਕੇ ਅਰਜੁਨ bull ਦਾ ਕੱਟਾ ਜਿਹੜਾ ਤੁਸੀਂ ਬਾਈ ਮਹੀਨਿਆਂ ਦਾ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵੀ ਵਾਹਿਗੁਰੂ ਜਰੂਰ ਲਿਖ ਦਿਆ ਕਰੋ। ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਦੋ ਕਿੱਲੇ ਜ਼ਮੀਨ ਵਿਕਾਊ ਹੈ ਜੀ, ਨਹਿਰ ਦਾ ਪਾਣੀ ਹੈ, ਡੱਬ ਵਾਲੀ ਕਾਲਿਆਂ ਵਾਲੀ ਰੋਡ ਤੇ, ਪਿੰਡ ਮੰਗਿਆਣਾ। ਰੇਟ ਹੈ ਜੀ ਪੰਜਾਹ ਲੱਖ ਰੁਪਏ ਕਿੱਲੇ ਦਾ, ਪੰਜਾਹ ਲੱਖ ਰੁਪਏ ਕਿੱਲੇ ਦਾ ਰੇਟ ਰੱਖੇ ਗਿਆ ਜੀ। ਦੋ ਕਿੱਲੇ ਜ਼ਮੀਨ ਹੈ ਜੀ, ਨਹਿਰ ਦਾ ਪਾਣੀ ਹੈ, ਡੱਬ ਵਾਲੀ ਕਾਲਿਆਂ ਵਾਲੀ ਰੋਡ ਤੇ, ਪਿੰਡ ਮੰਗਿਆਣਾ। ਸਤੱਤਰ ਇੱਕ ਸੌ ਤਿਹੱਤਰ ਉਨਾਸੀ ਜ਼ੀਰੋ ਇੱਕੀ, ਇਸ ਨੰਬਰ ਤੇ ਫੋਨ ਕਰਕੇ ਦੋ ਕਿੱਲੇ ਜ਼ਮੀਨ ਪੰਜਾਹ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਚਾਹੀਦੇ ਨੇ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਜੇਕਰ ਕੋਈ ਵੀ ਵੀਰ ਕਿੱਤੇ, ਕਾਰੋਬਾਰ, ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਤਾਂ ਵੀਡੀਓ ਦੇ ਥੱਲੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।